ਇੱਕ ਸਾਲਗ੍ਰਾਮ ਦੀ ਮੂਰਤੀ ਦੇਖ ਕੇ ਰੰਗ ਸਵਾਮੀ ਵਿਆਕਰ ਪੁਰਬ ਦੇ ਦੇਵਤੇ ਹਨ, ਇਹਨਾਂ ਦੀ ਪੂਜਾ ਕਰਨੀ ਤੇ ਇਸ ਨੂੰ ਉਸ ਪੱਖ ਪ੍ਰਵਾਨ ਬਣ ਚੜੇ ਤੇ ਲੰਕਾ ਲੈ ਜਾਓ। ਤੇ ਹਨੂਮਾਨ ਨੂੰ ਕਹਿਣ ਲੱਗੇ ਕਿ ਤੂੰ ਪਹਿਲੇ ਜੋ ਜਿਤਨਾ ਚਿਰ ਤੇ ਮੈਂ ਸਦਾ ਹੀ ਤੇਰੇ ਹਿਰਦੇ ਵਿੱਚ ਵਸਦਾ ਹਾਂ। ਫਿਰ ਹਨੂਮਾਨ ਕਹਿਣ ਲੱਗਾ ਕਿ ਭਾਵੇਂ ਮੈਂ ਤੁਹਾਡੇ ਬਚਨ ਅੰਗੀਕਾਰ ਕਰ ਲੈਂਦਾ ਹਾਂ, ਪਰ ਜਿਤਨਾ ਚਿਰ ਤੁਹਾਡੀ ਕਥਾ ਸੰਸਾਰ ਵਿੱਚ ਰਹੇਗੀ, ਓਨਾ ਚਿਰ ਹੀ ਮੈਂ ਜੀਉਂਦਾ। ਇਹ ਸਭ ਵਿੱਚ ਜਾਏ ਮਸ ਕਛ ਕੋ ਸਿਮਰਿਐ, ਨਰ ਸਿੰਘ ਰੂਪ ਵਸਾਏ। ਸ੍ਰੀ ਬਾਬਲ ਹਰ ਕਾ ਨਾਮ ਲੈ, ਕਾ ਨਾਨਕ ਅਰ ਧਾਏ। ਸ਼੍ਰੀ ਬਾਲਮੀਕ ਜੀ ਕੋ ਸਿਮਰਿਐ, ਪ੍ਰਗਟ ਹੋਏ ਸਹਾਇ। ਮੁਖ ਪੁਨੀਤ ਰਹੇ ਸਮਾਏ। ਦਸ ਪ੍ਰਕਾਰ ਸ਼੍ਰੀ ਭਗਵਾਨ ਵਾਲਮੀਕ ਮਹਾਰਾਜ ਜੀ ਕਮੇਟੀ ਦੇ ਮਾਲਕ, ਸਭ ਹਾਜ਼ਰ ਨਾਜ਼ਰ ਨਿਰੰਕਾਰ ਜੋਤੀ ਸਰੂਪ, ਸਭ ਥਾਈਂ ਹੋਏ ਸਹਾਇ। ਧੰਨ ਧੰਨ ਸ਼੍ਰੀ ਗੰਗਾ ਮਾਤਾ ਸਵਾਰਿਆ ਬੜੀ ਕਰ ਭਰੀ, ਅਠ ਸੱਠ ਤੀਰਥੋਂ ਕਾ ਧਿਆਨ ਧਰ। ਬੋਲੋ ਜੀ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਖਰ ਵੱਧ ਘੱਟ ਭੁੱਲਾਂ ਚੁੱਕਾਂ ਮਾਫ ਕਰੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਧੰਨ ਧੰਨ ਪ੍ਰਿਥਵੀ ਦੇ ਮਾਲਕ ਭਗਵਾਨ ਵਾਲਮੀਕ ਜੀ ਮਹਾਰਾਜ, ਆਪ ਕੇ ਚਰਨਾਂ ਕਮਲਾਂ ਵਿੱਚ ਅਰਦਾਸ ਹੈ। ਆਪ ਜੀ ਦੀ ਅਪਰੰਪਾਰ ਕਿਰਪਾ ਹੋਈ ਹੈ। ਆਪ ਦੇ ਅਵਤਾਰ ਦਿਹਾੜੇ ਨੂੰ ਅਵਰ ਭਾਵ ਰੱਖਦੇ ਹੋਏ ਸਿੱਧ ਨਾਥ ਵਾਲੇ ਸਮੂਹ ਸੰਗਤ ਨਗਰ।
ਵਾਸੀ ਫੁੱਲਵਾੜੀ ਨੇ ਆਪ ਜੀ ਲਈ ਕਥਾ ਦੇ ਪਾਠ ਪ੍ਰਾਰੰਭ ਕਰਵਾਏ ਸਨ। ਸੋ ਆਪ ਜੀ ਦੀ ਅਪਰੰਪਾਰ ਕਿਰਪਾ ਹੋਈ ਹੈ, ਨਿਰਵਿਘਨ ਨਾਲ ਭੋਗ ਪਾਏ ਗਏ ਹੈ। ਪਾਠੀਆਂ ਸਿੰਘਾਂ ਤੋਂ, ਪਾਠ ਕਰਦਿਆਂ ਤੋਂ, ਸੇਵਾਦਾਰਾਂ ਤੋਂ, ਸੇਵਾ ਕਰਦਿਆਂ ਤੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਜਾਂਦੀਆਂ। ਆਪ ਨਿਜ਼ਾਮ ਬੱਚੇ ਸਮਝ ਕੇ ਭੁੱਲਾਂ ਨੂੰ ਮਾਫ ਕਰਨਾ, ਬਾਣੀ ਪੜ੍ਹੀ ਸੁਣੀ ਸੋਧ ਕੇ ਸੱਚਖੰਡ ਵਿਖੇ ਮਨਜ਼ੂਰ ਕਰੋ। ਬਾਣੀ ਪੜ੍ਹੀ ਸੁਣੀ ਦਾ ਫਲ ਗੁਰ ਸੰਗਤਾਂ ਨੂੰ ਬਖਸ਼ ਕੇ, ਆਪ ਦੀਆਂ ਫੁਲਵਾੜੀ ਨੂੰ ਬਖਸ਼ ਕੇ, ਦਿਨ ਦੁਗਣਾ ਰਾਤ ਦੁੱਗਣੀ ਤਰੱਕੀ ਬਖਸ਼ੋ, ਸ਼ਾਂਤੀ ਬਖਸ਼ੋ, ਸੁਭਾਗ ਬਖਸ਼ੋ, ਖੁਸ਼ੀਆਂ ਬਖਸ਼ੋ, ਸ਼ੁਭ ਮਨੋਕਾਮਨਾ ਸੰਪੂਰਨ ਕਰੋ। ਸੰਗਤਾਂ ਨੇ ਵੱਧ ਚੜ੍ਹ ਕੇ ਮਾਇਆ ਦਾਨ ਕੀਤੀ ਹੈ। ਅੰਗ ਸੰਗਤਾਂ ਦੇ ਖਜ਼ਾਨੇ ਭੰਡਾਰੇ ਭਰਪੂਰ ਕਰੋ। ਸੇਵਾਦਾਰਾਂ ਨੇ ਬਹੁਤ ਉਤਸ਼ਾਹ ਦੇ ਨਾਲ ਸੇਵਾ ਕੀਤੀ ਹੈ। ਮਾਈਆਂ ਨੇ ਲੰਗਰ ਦੀ ਸੇਵਾ ਕੀਤੀ ਹੈ। ਮਹਾਰਾਜ, ਮਾਈਆਂ ਦੀ ਗੁਰਸੰਗਤਾਂ ਦੀਆਂ ਸ਼ੁਭ ਮਨੋਕਾਮਨਾ ਸੰਪੂਰਨ ਕਰੋ। ਆਵੇ ਦਿਲੋਂ ਘਰੋਂ ਸ਼ਾਂਤੀ ਬਖਸ਼ੋ, ਨਾਮ ਬਖਸ਼ੋ, ਸਵਾਗ ਬਖਸ਼ੋ। ਉਣੰਜਾ ਕਰੋੜ ਪ੍ਰਿਥਵੀ ਨੂੰ ਚੁਰਾਸੀ ਲੱਖ ਜੂਨ ਨੂੰ ਚੜ੍ਹਦੀ ਕਲਾ ਕਰੋ ਮਹਾਰਾਜ। ਅੱਗੇ ਵਾਸਤੇ ਅਵਤਾਰ ਦਿਹਾੜੇ ਮਨਾਉਣ ਦੀਆਂ ਖੁਸ਼ੀਆਂ ਬਖਸ਼ੋ, ਕਮੇਟੀ ਨੂੰ ਥਵਾਕ ਬਖਸ਼ੋ, ਸੰਗਤਾਂ ਦੇ ਨਾਲ ਮਿਲਣ ਜੁਲਣ ਦੀ ਚੜ੍ਹਦੀ ਕਲਾ ਰੱਖੋ ਮਹਾਰਾਜ। ਇਸੇ ਖੁਸ਼ੀਆਂ ਨੂੰ ਅਗਲ ਭਾਵ ਰੱਖਦੇ ਹੋਏ ਆਪ ਜੀ ਨੂੰ ਸੰਗਤਾਂ ਵੱਲੋਂ ਸੁੰਦਰ ਪੋਸ਼ਾਕੇ ਪਹਿਨਾਏ ਗਏ ਹੈ। ਆਪ ਅੰਗੀਕਾਰ ਕਰੋ। ਸੇਵਕਾਂ ਦੀ ਲੋੜ ਪਲੋਕ ਵਿੱਚ ਪੜਦੇ ਚੱਲਣੇ ਬਹੁਤਾ ਬਖਸ਼ਣਾ। ਸੰਗਤਾਂ ਵੱਲੋਂ ਇਸ ਟਾਈਮ ਲੋਹ ਗਰਾਊਂਡ ਵਿੱਚੋਂ ਕੜਾਹ ਪ੍ਰਸਾਦ ਦੇਗ ਪ੍ਰਸ਼ਾਦਾ ਚੂਰਮਾ ਹਾਜ਼ਰਾ ਦਰ ਤੇ ਪ੍ਰਵਾਨ ਹੋਵੇ। ਹੋਇਆ ਪ੍ਰਵਾਨ ਸੀਤਲ ਪ੍ਰਸਾਦ ਸਾਧ ਸੰਗਤਾਂ ਲਾਇਕ ਹੋਵੇ। ਜੋ ਛਕੇ ਤੇਰਾ ਨਾਮ ਜਪੇ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਲਾਓ, ਭੇਟਾਵਾਂ ਮਨਜ਼ੂਰ ਕਰੋ। ਆਪ ਦਾ ਹੁਕਮ ਬਖਸ਼ ਕੇ ਸੰਗਤਾਂ ਨੂੰ ਫਲ ਕਰੋ। ਸੇਈ ਪਿਆਰੇ ਮਿਲਨ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਧੰਨ ਧੰਨ ਸੁਆਮੀ ਬਾਲਮੀਕ ਮਹਾਰਾਜ, ਆਪ ਦੇ ਪਵਿੱਤਰ ਨਾਮ ਦੀ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਧੰਨ ਧੰਨ ਸਵਾਮੀ ਬਾਲਮੀਕ ਮਹਾਰਾਜ, ਆਪ ਦੇ ਪੁੱਤਰ ਨਾਮ ਦੀ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਸਭ ਦੇਵਤੇ ਫੁੱਲ ਬਰਸਾਉਂਦੇ, ਸੁਆਮੀ ਜੀ ਤੁਹਾਡੀ ਜੈ ਜੈਕਾਰ ਹੋਵੇ। ਤੇਤੀ ਕਰੋੜ ਦੇਵਤੇ ਫੁੱਲ ਬਰਸਾਉਂਦੇ, ਸੁਆਮੀ ਜੀ ਤੁਹਾਡੀ ਜੈ ਜੈਕਾਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਭਗਵਾਨ ਵਾਲਮੀਕ ਮਹਾਰਾਜ ਜੀ, ਤੁਹਾਡੀ ਜੈ ਜੈਕਾਰ। ਲੋਕ ਪਰਲੋਕ ਮਹਿ ਮਹਾਲ ਹੋ ਰਹੀ ਹੈ ਜੈ ਜੈਕਾਰ। ਭਗਤੋਂ ਕੇ ਕਾਜ ਰਾਸ ਦੋਹਰਾ। ਉੱਨੀ ਸੌ ਤ੍ਰੈਵਿਆ ਸਤ ਵਿਕਰਮ ਰਾਏ ਹੋਏ ਸਮਾਪਤ ਧਿਆਨ।
ਉਧਰ ਵੀ ਸੇਵਾਦਾਰਾਂ ਦੇ ਸਿੱਟੇ ਸਾਰਿਆਂ ਦੇ।
ਜੈਸਾ ਦੇਖੋ ਖਸਮ ਨੇ ਤੈਸਾ ਦੇਖੋ ਬਣਾਏ। ਆਪਣੀ ਮਰਜ਼ੀ ਕਛੂ ਮਾਹੇ ਲਗਾਈ ਜਾਏ। ਭੂਲ ਜੋ ਜਾਏ ਮੈਂ ਬਖਸ਼ ਏਕ ਧਾਮ। ਕਹੋ ਰਈ ਕਾਮ। ਸ਼੍ਰੀ ਵਾਲਮੀਕ ਰਮਾਇਣ ਪੁੱਤਰ ਖੰਡ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਨਗਰ ਵਾਸੀ ਗੁਰੂ ਸੰਗਤ, ਦੇਸਾਂ ਦੇਸਾਂ ਦੀ ਗੁਰਸੰਗਤ, ਨੌ ਨੌਜਵਾਨਾਂ ਵੱਲੋਂ ਜੋ ਭਗਵਾਨ ਦੇ ਦਰ ਤੇ ਸੇਵਾ ਕੀਤੀ ਗਈ ਹੈ, ਸਾਰੀ ਸੰਗਤ ਦੀ ਬਹਾਰ ਸੱਚਖੰਡ ਦੇ ਵਿੱਚ ਮਨਜ਼ੂਰ ਸ਼ਾਂਤੀ, ਨਾਮ, ਸੰਤੋਖ, ਪਿਆਰ ਬਖਸ਼ਣ। ਅੱਗੇ ਵਾਸਤੇ ਵੱਧ ਚੜ੍ਹ ਕੇ ਇਹ ਜੋ ਭਗਵਾਨ ਦੇ ਅਵਤਾਰ ਦਿਹਾੜੇ ਹੈ, ਸੰਗਤਾਂ ਮਨਾਉਣ। ਸਾਰੀ ਸੰਗਤ ਨਗਰ ਨੂੰ ਉਣੰਜਾ ਕੋਟ ਪ੍ਰਿਥਵੀ ਚੁਰਾਸੀ ਲੱਖ ਜੂਨ ਨੂੰ ਦਾਸ ਵੱਲੋਂ ਕਰੋੜ ਵਾਰ ਨਮਸਕਾਰ। ਗੁਰੂ ਜੀ ਰਮਾਇਣ ਤੁਹਾਡੇ ਤੇ ਕਿਰਪਾ ਕਰਨ, ਇਦੋਂ ਵੀ ਜ਼ਿਆਦਾ ਖੁਸ਼ੀਆਂ ਬਖਸ਼ਣ। ਦਾਸ ਬਹੁਤ ਖੁਸ਼ ਹੈ ਕਿ ਸਾਰੀ ਸੰਗਤ ਨੇ ਰਲ ਕੇ ਭਗਵਾਨ ਦੇ ਅਵਤਾਰ ਦਿਹਾੜੇ ਮਨਾਏ ਹੈ। ਜੋ ਪੁਰਸ਼ ਭਗਵਾਨ ਦੀ ਖੁਸ਼ੀ ਦੇ ਮੰਗਲ, ਭਗਵਾਨ ਸਦਾ ਖੁਸ਼ੀਆਂ ਬਖਸ਼ਦੇ ਹਨ। ਹੁਣ ਦੇਗ ਵਰਤੇਗੀ, ਉਸ ਤੋਂ ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਸਾਰੀ ਸੰਗਤ ਨੇ ਛਕ ਕੇ ਜਾਣਾ। ਦਾਸ ਤੋਂ ਹਫ਼ਤੇ ਦੇ ਵਿੱਚ ਕਈ ਭੁੱਲਾਂ ਹੋਈਆਂ ਹੋਣਗੀਆਂ, ਆਪ ਬਖਸ਼ਣ ਯੋਗ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਹੀ ਸੰਗਤਾਂ ਵਧਾਈ ਦੇ ਪਾਤਰ ਹੋ ਕਿ ਜਿਨ੍ਹਾਂ ਨੇ ਇਹ ਪਾਠ ਹਰ ਸਾਲ ਦੀ ਤਰ੍ਹਾਂ ਆਪਾਂ ਰਖਾਉਂਦੇ ਹਾਂ, ਔਰ ਉਸ ਵਿੱਚ ਸਾਰੀਆਂ ਹੀ ਸੰਗਤਾਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਨੂੰ ਬਹੁਤ ਸਾਥ ਦਿੰਦੀਆਂ ਨੇ, ਕਿਉਂਕਿ ਇਹ ਜੋ ਆਪਾਂ ਰਮਾਇਣ ਦੇ ਪਾਠ ਸਰਬੱਤ ਦੇ ਭਲੇ ਲਈ ਰਖਾਉਂਦੇ ਹਾਂ, ਕਿਉਂਕਿ ਅੱਗੇ ਜੋ ਸਮਾਂ ਭਿਆਨਕ ਆ ਰਿਹਾ ਹੈ, ਆਪਾਂ ਉਸ ਲਈ ਹਰ ਬੀਬੀਆਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਵੀਰਾਂ ਨੇ, ਇਸ ਲਈ ਆਪਾਂ ਇੱਕ ਸੋਚ ਰੱਖਣੀ ਹੈ। ਸੋਚ ਆਪਾਂ ਨੂੰ ਇਹ ਰੱਖਣੀ ਹੈ ਕਿ ਅਸੀਂ ਜਿਸ ਤਰ੍ਹਾਂ ਕਈ ਵਾਰੀ ਚਾਹੇ ਅਸੀਂ ਨੌਜਵਾਨ ਵੀਰ ਜਾਂ ਬਜ਼ੁਰਗ ਵੀ ਹੈਗੇ ਆ, ਅਸੀਂ ਕਈ ਵਾਰੀ ਆਪਸ ਵਿੱਚ ਕਿੰਤੂ ਪਰੰਤੂ ਕਰਦੇ ਸੀ, ਕਿਉਂਕਿ ਅਸੀਂ ਇੱਕ ਦੂਜੇ ਦੇ ਭਰਾ ਬਾਹਾਂ ਬਣਦੇ ਹਾਂ ਬਣਦੇ ਹਾਂ ਤੇ ਜਿਸ ਟਾਈਮ ਅਸੀਂ ਕੋਈ ਦਿਨ ਮਨਾਉਣਾ ਹੁੰਦਾ ਹੈ ਤਾਂ ਸਾਡੇ ਵਿੱਚ ਉਹ ਪਰਮਾਤਮਾ ਆਪ ਵਸ ਜਾਂਦਾ ਹੈ ਤੇ ਸਾਡੇ ਨਗਰ ਦੇ ਵਿੱਚ ਕੋਈ ਵੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਸੇਵਾ ਤੋਂ ਬਿਨਾਂ ਨਹੀਂ ਰਹਿੰਦਾ। ਸੋ ਇਸ ਕਰਕੇ ਅਸੀਂ ਸਾਰੇ
ਜੋ ਬੋਲੇ ਸੋ ਨਿਰਭੈ। ਭਗਵਾਨ ਬਾਲਮੀਕ ਸਵਾਮੀ ਜੀ ਮਹਾਰਾਜ ਕੀ ਜੈ। ਸੋ ਇਹ ਜੋ ਸਿੱਧਵਾਂ ਕਲਾਂ ਪਿੰਡ ਵਿੱਚ ਅਸੀਂ ਭਗਵਾਨ ਬਾਲਮੀਕ ਸਵਾਮੀ ਜੀ ਦੀ ਰਮਾਇਣ ਦਾ ਇਹ ਪਾਠ ਰਖਾਉਂਦੇ ਹਾਂ, ਸੋ ਉਸ ਵਿੱਚ ਸਾਰੇ ਸਿੱਧਵਾਂ ਕਲਾਂ ਦੀਆਂ ਨਗਰ ਸੰਗਤਾਂ ਬਹੁਤ ਸਾਨੂੰ ਸਹਿਯੋਗ ਦਿੰਦੀਆਂ ਨੇ ਅਤੇ ਜਦੋਂ ਵੀ ਕੋਈ ਅਸੀਂ ਜਿਸ ਤਰ੍ਹਾਂ ਧੰਨ ਬਾਬਾ ਜੀਵਨ ਸਿੰਘ ਜੀ ਸਵਾਮੀ ਜੀ ਦਾ ਉਹਨਾਂ ਦਾ ਪ੍ਰੋਗਰਾਮ ਹੋਵੇ, ਉਸ ਮੌਕੇ ਵੀ ਸਾਨੂੰ ਬਹੁਤ ਸੰਗਤਾਂ ਸਹਿਯੋਗ ਦਿੰਦੀਆਂ ਨੇ। ਸੋ ਹੁਣ ਵੀ ਬਹੁਤ ਸੰਗਤਾਂ ਨੇ ਵੱਧ ਚੜ੍ਹ ਕੇ ਸਾਡੇ ਨਾਲ ਸਹਿਯੋਗ ਕੀਤਾ ਹੈ ਅਤੇ ਲੰਗਰਾਂ ਦੀ ਸੇਵਾ ਵੀ ਹੁਣ ਬੀਬੀਆਂ ਭੈਣਾਂ ਨੇ ਬਹੁਤ ਕਰੀ ਜਾ ਰਹੀਆਂ ਨੇ। ਸੋ ਅਸੀਂ ਸਾਰੇ ਹੀ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਨੌਜਵਾਨ ਵੀਰ ਜੋ ਹੁਣ ਕਮੇਟੀ ਦੇ ਸੇਵਾਦਾਰ ਨੇ, ਉਹਨਾਂ ਨੇ ਕਈ ਦਿਨਾਂ ਤੋਂ ਇੱਥੇ ਜੋ ਰਮਾਇਣ ਦੇ ਪਾਠ ਚੱਲ ਰਹੇ ਨੇ, ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ। ਸਾਡੇ ਕਮੇਟੀ ਵੱਲੋਂ ਅਤੇ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਇੰਨੀ ਕੁ ਬੇਨਤੀ ਕਰਦੇ ਹੋਏ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। news no one ਸਾਡੇ ਹੀ ਨਗਰ ਦੇ ਮਨਜੀਤ ਸਿੰਘ ਜੀ, ਜੋ ਹਰ ਸਾਲ ਸਾਡੇ ਜੋ ਵੀ ਪ੍ਰੋਗਰਾਮ ਅਸੀਂ ਕਰਦੇ ਹਾਂ, ਉਹ ਸਾਡੇ ਨਾਲ ਬਹੁਤ ਸਹਿਯੋਗ ਦਿੰਦੇ ਨੇ ਅਤੇ ਸਾਡੀ ਮੂਵੀ ਵੀ ਬਣਾਉਂਦੇ ਨੇ। ਸੋ ਅਸੀਂ ਸਾਰੀ ਕਮੇਟੀ ਇਹ ਸਾਡੇ ਭਰਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਸ ਤਰ੍ਹਾਂ ਇਹ ਸਾਡਾ ਪ੍ਰੋਗਰਾਮ ਇੱਥੋਂ ਜਾ ਕੇ ਆਪਣੇ ਮੋਬਾਈਲਾਂ ਦੇ ਉੱਤੇ ਖਬਰ ਲੱਗਦੀ ਹੈ, ਸਾਰੀ ਦੁਨੀਆ ਦੇਖਦੀ ਹੈ। ਸੋ ਕਿਉਂਕਿ ਇਹ ਇੱਕ ਵਾਰੀ ਨਹੀਂ, ਸਾਡੇ ਨਗਰ ਦੇ ਵਿੱਚ ਘੱਟੋ ਘੱਟ ਅਸੀਂ ਪੰਜ ਪ੍ਰੋਗਰਾਮ ਕਰਦੇ ਹਾਂ, ਪੰਜਾਂ ਦੇ ਵਿੱਚ ਹੀ ਸੇਵਾ ਇਹ ਕਰਦੇ ਨੇ, ਨਿਭਾਉਂਦੇ ਨੇ ਆਪਣੀ ਡਿਊਟੀ। ਸਾਡੀ ਕਮੇਟੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਗਵਾਨ ਵਾਲਮੀਕ ਜੀ ਦਾ ਜੋ ਜਨਮ ਦਿਨ ਦਾ ਦਿਹਾੜਾ ਮਨਾ ਰਹੇ ਹਾਂ। ਵੈਸੇ ਇਹ ਜਨਮ ਦਿਹਾੜਾ ਆਪਣਾ ਸੱਤ ਤਰੀਕ ਨੂੰ ਸੀਗਾ ਤੇ ਸਾਡੇ ਕਮੇਟੀ ਦੇ ਕੁਝ ਕਾਰਨ ਕਰਕੇ ਵੀ ਅਸੀਂ ਇਹ ਪੰਜ ਤਰੀਕ ਨੂੰ ਮਨਾ ਰਹੇ ਹਾਂ। ਸੋ ਸਾਡੇ ਪਿੰਡ ਸਿੱਧਵਾਂ ਕਲਾਂ ਦੇ ਵਿੱਚ ਹਰ ਸਾਲ ਬੜੇ ਲੰਬੇ ਸਮੇਂ ਤੋਂ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਸਹਿਯੋਗ ਦਿੰਦੀਆਂ ਨੇ ਤੇ ਸਾਰੇ ਹੀ ਬੀਬੀਆਂ ਭੈਣਾਂ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ ਨੇ ਤੇ ਗੁਰੂ ਕੇ ਲੰਗਰਾਂ ਦੇ ਵਿੱਚ ਅਟੁੱਟ ਸੇਵਾ ਕਰਦੀਆਂ ਨੇ। ਸੋ ਸਾਡੇ ਜਿੰਨੇ ਵੀ ਸੇਵਾਦਾਰ ਹਨ, ਇਹ ਹਰ ਸਾਲ ਭਗਵਾਨ ਵਾਲਮੀਕ ਜੀ ਦਾ ਦਿਹਾੜਾ ਮਨਾਉਂਦੇ ਹਾਂ ਤੇ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਵਾਲਮੀਕ ਜੀ ਦਾ ਜਨਮ ਦਿਨ ਲਗਭਗ ਸੱਠ ਸਾਲ ਤੋਂ ਮਨਾ ਰਹੇ ਹਾਂ। ਸਾਰੇ ਨਗਰ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਬਹੁਤ ਸਹਿਯੋਗ ਦਿੱਤਾ ਜਾਂਦਾ ਤੇ ਇਹ ਜਿਹੜੇ ਮਹਾਰਿਸ਼ੀ ਵਾਲਮੀਕ ਸਵਾਮੀ ਜੀ ਆ, ਇਹ ਸਾਡੇ ਸੂਦਰ ਜਾਤ ਚੋਂ ਜਾਂ ਸੂਦਰ ਵੰਸ਼ ਦੇ ਵਿੱਚੋਂ ਪੈਦਾ ਹੋਏ ਆ। ਇਹਨਾਂ ਨੂੰ ਇਹਨਾਂ ਤੇ ਬਹੁਤ ਟੁੱਟੀਆਂ ਲੱਗੀਆਂ ਮਤਲਬ, ਤੇ ਇਸ ਭੋਗ ਵਾਲੇ ਦਿਨ ਗੁਰੂ ਕੇ ਲੰਗਰ ਟੁੱਟ ਵਰਤਾਏ ਜਾਂਦੇ ਆ। ਸੰਗਤਾਂ ਵੱਲੋਂ ਬਹੁਤ ਸਹਿਯੋਗ ਦਿੱਤਾ ਜਾਂਦਾ। ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੋ ਬੋਲੇ ਸੋ ਨਿਰਭੈ।
ਬੋਲੇ ਸੋ ਨਿਰਭੈ। ਜੋ ਬੋਲੇ ਹੈ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ।